ਕੁਲਦੀਪ ਸਿੰਘ ਜੀ, ਤੁਹਾਨੂੰ ਕਦੋਂ ਪਤਾ ਲੱਗਾ ਕਿ ਤੁਹਾਡੇ ਭਰਾ ਦੀ ਡੈਥ ਹੋ ਚੁੱਕੀ ਹੈ?
ਸਾਨੂੰ ਜੀ ਅੱਜ ਦੁਪਹਿਰੇ ਦੋ ਵਜੇ ਪਤਾ ਲੱਗਾ ਜੀ ਕਿ ਸਾਡੇ ਭਰਾ ਦੀ ਡੈਥ ਹੋ ਚੁੱਕੀ ਹੈ ਜੀ। ਪਤਾ ਲੱਗਦੇ ਸਾਰ ਹੀ ਜੀ ਅਸੀਂ ਗੱਡੀ ਚੱਕ ਕੇ ਜੀ ਥਾਣਾ ਸੁਭਾਨਪੁਰ ਦੇ ਵਿੱਚ ਆਏ ਆ ਜੀ, ਜਿੱਥੇ ਸਾਨੂੰ ਪਤਾ ਲੱਗਾ ਵੀ ਮੁੰਡੇ ਨੂੰ ਫਾਹ ਦੇ ਕੇ ਮਾਰਨ ਦੀ ਮਾਰਿਆ ਗਿਆ ਜੀ। ਜੋ ਥਾਣੇ ਦੇ ਵਿੱਚ ਅਸੀਂ ਆ ਕੇ ਪਰਚਾ ਦਰਜ ਕਰਵਾਇਆ ਜੀ। ਦੋਸ਼ੀਆਂ ਨੇ ਹਾਲੇ ਦੋਸ਼ੀ ਬਾਹਰ ਨੇ, ਭੱਜੇ ਨੇ। ਕੋਈ ਫੋਨ ਸਾਨੂੰ ਮੁੰਡੇ ਨੇ ਮੈਨੂੰ ਫੋਨ ਵੀ ਲਾਇਆ ਸੀ ਜੀ ਪਹਿਲੋਂ ਮਰਨ ਤੋਂ ਕੋਈ ਕੋਈ ਇੱਕ ਇੱਕ ਦੋ ਦਿਨ ਪਹਿਲਾਂ ਹੀ ਪਹਿਲੋਂ ਮੈਨੂੰ ਫੋਨ ਲਾਇਆ ਸੀ ਵੀ ਮੈਨੂੰ ਆਹ ਪਰਿਵਾਰ, ਆਹ ਫੈਮਿਲੀ, ਉਹਦਾ ਨਾਂ ਵੀ ਵਿੱਚ ਬੋਲੇ ਗਿਆ ਵਿਦ ਮੇਰੇ ਕੋਲ ਰਿਕਾਰਡਿੰਗ ਆ ਜੀ। ਜੋ ਵੀ ਉਹਨੇ ਕਿਹਾ ਕਿ ਮੈਨੂੰ ਇਹਨਾਂ ਤੋਂ ਖਤਰਾ ਹੈ, ਮੈਨੂੰ ਮਾਰ ਦੇ, ਮਾਰਨ, ਜਾਨੋਂ ਮਾਰਨ ਦਾ ਕਹਿੰਦੇ ਆ ਜੀ, ਵੀ ਮੈਂ ਆਉਣਾ ਚਾਹਣਾ, ਮੈਨੂੰ ਆਉਣ ਨਹੀਂ ਦਿੰਦੇ ਆ ਜੀ। ਜੋ ਕਿ ਮੈਂ ਆਪਣੀ ਪੈਲੀ ਖੇਤ ਦੇ ਵਿੱਚ ਮੈਂ ਬਿਜੀ ਸੀ, ਮੈਂ ਪੂਰੀ ਤਰ੍ਹਾਂ ਗੱਲ ਨਹੀਂ ਸੁਣ ਸਕਿਆ, ਬਸ ਇੰਨੀ ਕੁ ਮੇਰੇ ਕੋਲ ਰਿਕਾਰਡਿੰਗ ਹੈਗੀ ਆ ਜੀ। ਜੋ ਹੁਣ ਬਾਅਦ ਚ ਸਾਨੂੰ ਮਰਨ ਤੋਂ ਬਾਅਦ ਪਤਾ ਲੱਗਾ ਵੀ ਇੱਥੇ ਸੁਭਾਨਪੁਰ ਥਾਣੇ ਵਾਲਿਆਂ ਜੀ ਇੱਥੇ ਪੋਸਟਮਾਰਟਮ ਕਰਾਉਣ ਲਈ ਜਮ੍ਹਾਂ ਕਰਾ ਦਿੱਤਾ। ਅਸੀਂ ਇੱਥੇ ਆਏ ਆ ਜੀ, ਇੱਥੇ ਐਫ ਆਈ ਆਰ ਦਰਜ ਕਰਵਾਈ ਆ ਜੀ, ਜੋ ਕਿ ਸਾਡੀ ਇੱਥੇ ਸੁਣਾਈ ਇੱਥੇ ਐਫ ਆਈ ਆਰ ਦਰਜ ਤਾਂ ਹੋ ਗਈ ਆ, ਪਰ ਮੁੰਡੇ ਕੋਈ ਹੱਲੇ ਦੋਸ਼ੀ ਵੀ ਇਹਨਾਂ ਚੱਕੇ ਨਹੀਂ ਹੈਗੇ ਜੀ।
ਜੀ, ਤੁਸੀਂ ਦੱਸਿਆ ਕਿ ਤੁਹਾਡਾ ਪਰਚਾ ਦਰਜ ਹੋ ਗਿਆ ਦੋਸ਼ੀਆਂ ਦੇ ਖਿਲਾਫ, ਹੁਣ ਤੁਸੀਂ ਕੀ ਪ੍ਰਸ਼ਾਸਨ ਤੋਂ ਮੰਗ ਕਰਦੇ ਹੋ?
ਹਾਂਜੀ। ਹਾਂਜੀ। ਪ੍ਰਸ਼ਾਸਨ ਤੋਂ ਜੀ ਜੋ ਨਾਹਰ ਸਿੰਘ ਜੀ ਨੇ, ਉਹਨਾਂ ਜੀ ਨਾਹਰ ਸਾਹਿਬ ਉਹਨਾਂ ਨੇ ਸਾਡਾ ਜੀ ਪਰਚਾ ਦਰਜ ਕਰ ਦਿੱਤਾ ਗਿਆ ਜੀ, ਜੋ ਕਿ ਸਾਨੂੰ ਇੰਨੀ ਵੀ ਯਕੀਨ ਦਿਵਾਇਆ ਤੇ ਵੀ ਉਹਨਾਂ ਆਉਣ ਵਾਲੇ ਸਮੇਂ ਤੋਂ ਪਹਿਲਾਂ ਪਹਿਲਾਂ ਵੀ ਸੁਬਾਹ ਚੜ੍ਹਨ ਤੋਂ ਪਹਿਲਾਂ ਪਹਿਲਾਂ ਵੀ ਇਹ ਦੋਸ਼ੀ ਫੜ ਲਏ ਕੇ ਜਾਣਗੇ ਜੀ। ਸਾਨੂੰ ਉਹਨਾਂ ਦੇ ਪੂਰਾ ਮਾਣ ਹੈ ਜੀ। ਉਹਨਾਂ ਦੀ ਪਹਿਲਾਂ ਵੀ ਅਸੀਂ ਬਹੁਤ ਚਰਚੇ ਸੁਣਿਆ ਜੀ, ਵੀ ਸਾਨੂੰ ਮਾਣ ਇਹ ਤੋਂ ਪਹਿਲਾਂ ਵੀ, ਬਾਅਦ ਚ ਵੀ ਸਾਨੂੰ ਸਾਡੇ ਨਾਲ ਇਨਸਾਫ ਸਹੀ ਕਰਨਗੇ ਜੋ ਕਰਨਗੇ।
Thank you ਜੀ।